ਸੋ ਮੱਲੋ, ਅੱਜ ਆਪਾਂ ਆਏ ਹੋਏ ਆ ਸਤਲੁਜ ਦਰਿਆ ਦੇ ਉੱਪਰ ਤੇ ਸਤਲੁਜ ਦਰਿਆ ਦੇ ਉੱਪਰ ਆਏ ਹੋਏ ਆ ਤੇ ਸਾਡੇ ਨਾਲ ਵੀਰ ਆ ਭੋਡੇ ਪਿੰਡ ਤੋਂ। ਤੇ ਇਹ ਨਾ ਆਹ ਇੱਧਰ ਮਾਰਿਓ, ਜਿਹੜੀ ਬੇੜੀ 'ਚ ਆ ਬੇੜੀ ਚਲਾਉਂਦੇ ਉਹ, ਤੇ ਉਧਰ ਕਿਨਾਰੇ ਤੋਂ ਇੱਧਰ ਤੇ ਇੱਧਰੋਂ ਉਧਰ, ਇਹ ਜਾਣੀ ਕਿ ਸਵਾਰੀਆਂ ਢੋਣ ਦਾ ਕੰਮ ਕਰਦੇ। ਮਲਾਹ ਮਲਾਹ ਦੀ ਨਾ ਬਹੁਤ ਵੱਡੀ ਪਦਵੀ ਸਤਿਗੁਰੂ ਦੱਸ ਕੇ ਗਏ ਆ ਉਹ ਵੀ ਮਲਾਹ, ਇੱਕ ਤਾਂ ਮਲਾਹ ਬੇੜੀ ਪਾਰ ਲਾਉਂਦਾ ਤੇ ਇੱਕ ਸਤਿਗੁਰੂ ਸੰਤ ਮਹਾਂਪੁਰਖ ਹੁੰਦੇ ਉਹ ਭਵ ਸਾਗਰ ਤੋਂ ਪਾਰ ਲਾ ਦਿੰਦੇ। ਵੀ ਮਲਾਹ ਦਾ ਜਿਹੜਾ ਆ ਵੀ ਨਾਂ ਬਹੁਤ ਵੀ ਜਾਣੀ ਕਿ ਪੁਰਾਤਨ ਗ੍ਰੰਥਾਂ ਦੇ ਵਿੱਚ ਵੀ ਆਉਂਦਾ ਵਾ। ਤੇ ਬਾਕੀ ਸਾਰਾ ਕੁਝ ਜਾਣੀ ਕਿ ਆਪਾਂ ਇਹਨਾਂ ਨਾਲ ਗੱਲਾਂ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਨਾ ਇੱਕ ਚੈਨਲ ਆ YouTube ਦੇ ਉੱਪਰ Bhatti wadala, YouTube ਦੇ ਉੱਪਰ Bhatti wadala ਚੈਨਲ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਅੱਛਾ, ਪਹਿਲਾਂ ਤਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਸੰਤੋਖ ਸਿੰਘ।
ਆਪਾਂ ਸੰਤੋਖ ਸਿੰਘ ਜੀ ਦੇ ਨਾਲ ਖੜੇ ਆਪਾਂ ਉਹਨਾਂ ਦੀ ਬੇੜੀ ਦੇ ਵਿੱਚ। ਤੇ ਤੁਹਾਡਾ ਪਿੰਡ ਇੱਧਰ ਬਣੇ ਭੋਡੇ, ਤੇ ਇਹ ਕਿਹੜਾ ਪਿੰਡ ਵਾ ਜੀ?
ਭੋ ਭੋਡੇ ਇੱਧਰ। ਇਹ ਢਗਾਰਾ।
ਇਹ ਢਗਾਰਾ ਵਾ।
ਹਾਂਜੀ।
ਤੇ ਕਿੰਨੇ ਕੁ ਸਾਲ ਹੋ ਗਏ ਆਪਾਂ ਨੂੰ ਇੱਥੇ ਬੇੜੀ ਚਲਾਉਂਦੇ?
ਮੈਨੂੰ ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ ਆ ਤੁਹਾਨੂੰ ਵੀ ਯਾਨੀ ਕਿ ਉਧਰੋਂ ਸਵਾਰੀਆਂ ਇੱਧਰ ਤੇ ਉਧਰੋਂ ਉਧਰ ਜਾਂਦੇ ਆ।
ਹਾਂਜੀ। ਹਾਂਜੀ।
ਠੀਕ ਆ, ਤੇ ਦਿਹਾੜੀ ਪੈ ਜਾਂਦੀ ਆ?
ਮੈਂ ਤਾਂ ਦਿਹਾੜੀ ਦੇ ਮੈਨੂੰ ਮਹੀਨੇ ਦਾ ਦਿੰਦੇ ਆ।
ਅੱਛਾ,
ਬੇੜੀ ਹੈ ਢਗਾਰੇ ਦੀ।
ਯਾਨੀ ਕਿ ਬੇੜੀ ਕਿਸੇ ਦੀ ਆ।
ਕਿਸੇ ਦੀ ਆ। ਹਾਂਜੀ।
ਠੀਕ ਆ। ਤੇ ਇੱਕੋ ਹੀ ਆ ਬੇੜੀ ਜਾਂ ਹੋਰ ਕੋਈ ਵੀ ਹੈਗੀ ਆ ਇੱਥੇ?
ਇੱਥੋਂ ਅੱਗੇ ਆ ਛੇ ਸੱਤ ਕਿਲੋਮੀਟਰ ਹੋਰ, ਉਹ ਅੱਗੇ ਖਹਿਰਿਆਂ ਬੇਟ।
ਛੇ ਸੱਤ ਕਿਲੋਮੀਟਰ ਦੇ ਅੱਗੇ ਖੈਰੇ ਪਿੰਡ ਦੇ ਵਿੱਚ ਜਾ ਕੇ ਆ, ਹਨਾ?
ਹਾਂਜੀ।
ਠੀਕ ਆ। ਤੇ ਪਾਣੀ ਇੰਨਾ ਕੀ ਰਹਿੰਦਾ ਜਾਂ ਇਹ ਤੋਂ ਵੱਧ ਵੀ ਜਾਂਦਾ?
ਪਾਣੀ ਇੰਨਾ ਵੀ ਇਹ ਘੱਟ ਵੀ ਜਾਂਦਾ, ਇਹ ਤੋਂ ਜ਼ਿਆਦਾ ਵੀ ਹੋ ਜਾਂਦਾ, ਬਹੁਤ ਜ਼ਿਆਦਾ।
ਅੱਛਾ, ਤੇ ਜਦੋਂ ਜ਼ਿਆਦਾ ਹੋ ਜਾਂਦਾ ਪਾਣੀ ਉਦੋਂ ਕੀ ਕਰਦੇ ਫਿਰ?
ਦੋ ਉੱਥੇ ਆ ਜਿਹੜਾ ਜਿੱਥੇ ਆਪਾਂ ਖੜੇ ਆ, ਸਾਰਾ ਭਰਿਆ ਗਿਆ, ਫੇਰ ਉਹ ਉੱਪਰ ਲੱਗੂ ਵੱਡੀ ਖੰਮ ਤੇ।
ਅੱਛਾ, ਮਤਲਬ ਮਾਰੀ ਮਰ ਜਾ ਇੱਧਰ ਨੂੰ ਵੀ ਕੈਮਰਾ, ਜਾਣੀ ਕਿ ਉਹ ਪਪੂਲਰਾਂ ਦੇ ਕੋਲ ਜਾ ਕੇ ਫਿਰ ਬੇੜੀ ਲੱਗੂਗੀ, ਹਨਾ?
ਉਹ ਜਿਹੜੇ ਪਪੂਲਰ ਆ। ਹਾਂਜੀ।
ਫਿਰ ਜਾਣੀ ਕਿ ਬਾਟ ਲੰਬੀ ਹੋ ਜਾਣੀ,
ਕਿਰਾਇਆ ਉਨਾ ਹੀ ਆ, ਕੋਈ ਫਰਕ ਨਹੀਂ ਪੈਂਦਾ।
ਹਨਾ ਜੀ? ਕਿਰਾਇਆ ਓਨਾ ਕੀ ਪੈਣਾ ਵਾ।
ਦਸ ਰੁਪਈਏ
ਤੇ ਜਿਹੜੀ ਮਾਲਕਾਂ ਦਾ ਹੈਗਾ ਆ ਤੇਲ ਪਾਣੀ ਦਾ, ਇਹ ਹੋ ਜਾਂਦਾ ਖਰਚਾ ਪੂਰਾ ਜਾਂ ਕਿੱਦਾਂ?
ਬਚ ਜਾਂਦਾ ਇਹਨਾਂ।
ਅੱਛਾ, ਯਾਨੀ ਕਿ ਇੰਨਾ ਕੁ ਚਲੋ ਜੇ ਹਨਾ ਵੀ ਐਡਾ ਤਾਮਝਾਮ ਲਾਇਆ ਵਾ, ਜੇ ਕੁਝ ਬਚੂਗਾ ਤਾਂ ਹੀ ਬੰਦਾ ਕਰਦਾ ਵਾ। ਤੇ ਇਹ ਇਹ ਡੀਜ਼ਲ ਵਾਲੀ ਆ, ਹਨਾ?
ਹਾਂਜੀ ਹਾਂਜੀ।
ਤੇ ਇਹ ਤੋਂ ਪਹਿਲਾਂ ਹੱਥ ਵਾਲੀਆਂ ਵੀ ਹੁੰਦੀਆਂ ਸੀ, ਹਨਾ?
ਹਾਂਜੀ।
ਉਹ ਮੇਰਾ ਖਿਆਲ ਆਪਣੇ ਕੋਈ ਸਵਾਰੀ ਆਈ ਹੈ, ਦੇਖਿਓ ਤਾਂ ਉੱਧਰ,
ਹੂੰ ਹੂੰ। ਹਾਂਜੀ।
ਹਨਾ?
ਹਾਂਜੀ।
ਤੇ ਆਪਾਂ ਹੁਣ ਚੱਲੀਏ ਉੱਧਰ ਨੂੰ, ਹਨਾ?
ਹਾਂਜੀ।
ਆਜੋ, ਬਾਕੀ ਵਿੱਚ ਬਹਿ ਕਰਦੇ ਹਾਂ ਗੱਲ।
ਅੱਛਾ ਮੱਲੋ ਵੇਖੋ, ਇਸ ਬੇੜੀ ਦੇ ਵਿੱਚ ਨਾ ਮੋਟਰਸਾਈਕਲ ਤੇ ਨਾਲ ਨਾਲ ਸਵਾਰੀਆਂ ਵੀ, ਜਾਣੀ ਕਿ ਇੱਕ ਸਾਈਡ ਦਾ ਨਾ ਵੀ ਜਾਣੀ ਕਿ ਦਸ ਰੁਪਈਏ ਸਵਾਰੀ। ਤੇ ਆਪਣਾ ਨਾ ਪਹਿਲਾ ਸੀਗਾ ਇਹੋ ਆਹ ਫੀਲ ਆਪਣੀ ਵੀ ਪਾਣੀ ਵਾਲੀ ਬੇੜੀ ਦੇ ਵਿੱਚ ਬਹਿਣਾ। ਤੇ ਸੱਚੀ ਬੜਾ ਹੀ ਨਾ ਇੱਕ ਬੜਾ ਹੀ ਇੱਕ ਚਾਅ ਸੀਗਾ ਵੀ ਪਾਣੀ ਵਾਲੀ ਬੇੜੀ ਦੇ ਵਿੱਚ ਬੈਠੀਏ ਆਪਾਂ। ਤੇ ਚਲੋ ਜਿੱਦਾਂ ਵੀ ਕਿੱਦਾਂ ਇਹ ਪੂਰਾ ਹੋਇਆ। ਤੇ ਆਹ ਦੂਜੇ ਬੰਨੇ ਆਣ ਕੇ ਨਾ ਮੋਟਰਸਾਈਕਲ ਲਾ ਲੈ। ਤੇ ਜਿਨ੍ਹਾਂ ਨੇ ਇੱਥੇ ਕੁ ਤੱਕ ਵੀਡੀਓ ਵੇਖ ਲਈ ਆ, ਤੇ ਜਿਹੜੇ ਜਿਹੜੇ ਤਾਂ ਪੁਰਾਣੇ ਆ ਉਹ ਸ਼ੇਅਰ ਕਰ ਦਿਓ, ਤੇ ਜਿਹੜੇ ਨਵੇਂ ਆ ਉਹ ਨਾ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਵੀਡੀਓ ਆ ਨਾ ਉਹ ਤੁਹਾਡੇ ਸਾਰਿਆਂ ਤੱਕ ਸਹੀ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਉਸਤਾਦ ਜੀ ਕਹਿੰਦੇ ਹੁੰਦੇ ਆ ਕਿ ਕਿਰਤੀ ਬੰਦੇ ਦਾ ਨਾ, ਮਿਹਨਤੀ ਬੰਦੇ ਦਾ ਥੋੜ੍ਹਾ ਸਾਥ ਦਿਆ ਕਰੋ, ਬਈ ਮਿਹਨਤੀ ਬੰਦਾ ਜਿਹੜਾ ਆ ਉਹ ਮਿਹਨਤ ਕਰਦਾ ਵਾ। ਤੇ ਹੁਣ ਇੰਨੀ ਧੁੱਪ ਦੇ ਵਿੱਚ ਵੀ ਵੀ ਚਲੋ ਹੈ ਨਾ ਕੰਮ ਕਰਨਾ ਹੀ ਪੈਣਾ ਵਾ। ਤੇ ਇੱਕ ਖਾਸ ਬੇਨਤੀ ਇਹ ਆ ਸਾਰਿਆਂ ਦੇ ਚਰਨਾਂ ਅੰਦਰ ਕਿ ਜਿਹੜਾ ਪਾਣੀ ਦਾ ਬਹੁਤ ਖਿਆਲ ਰੱਖੋ, ਵੀ ਅਸੀਂ ਪਤਾ ਨਹੀਂ ਸਾਨੂੰ ਕਿਹਦਾ ਸ਼ਰਾਪ ਕਿਹੜਾ ਸ਼ਰਾਪ ਲੱਗਾ ਆ ਵੀ ਅਸੀਂ ਆਪਣੇ ਪਾਣੀ ਨਹੀਂ ਸਾਂਭ ਸਕੇ, ਆਪਣੀ ਹਵਾ ਨਹੀਂ ਸਾਂਭ ਸਕੇ, ਹੈ ਨਾ, ਆਪਣੀ ਧਰਤੀ ਨਹੀਂ ਸਾਂਭ ਸਕੇ। ਵੀ ਆਹ ਪਾਣੀ ਦਾ ਬਹੁਤ ਮੰਦਾ ਹਾਲ, ਸਤਲੁਜ ਦਰਿਆ ਹੋਵੇ ਤੇ ਵਿੱਚੋਂ ਕਾਲਾ ਹੋਵੇ, ਵੀ ਜਾਣੀ ਕਿ ਪਾਣੀ ਦਾ ਬਹੁਤ ਮੰਦਾ ਹਾਲ ਹੋਇਆ ਪਿਆ ਵਾ। ਤੇ ਆਪਣੇ ਸੀਚੇ ਵਾਲੇ ਮਹਾਂਪੁਰਖ ਜਿਹੜੇ ਆ ਕਾਫੀ ਇਸ ਪਾਣੀਆਂ ਦੇ ਉੱਪਰ ਜਾਣੀ ਕਿ ਜਦੋਜਹਿਦ ਕਰ ਰਹੇ ਆ, ਸਤਿਗੁਰੂ ਮਿਹਰ ਕਰਨ। ਤੇ ਜੇਕਰ ਆਪਾਂ ਸਾਰੇ ਜਣੇ ਰਲ ਕੇ ਹਮਲਾ ਮਾਰੀਏ ਨਾ, ਵੀ ਕੋਈ ਨਾ ਕੋਈ ਆਪਾਂ ਇਹਦਾ ਜ਼ਰੂਰ ਰਿਜ਼ਲਟ ਕੱਢ ਸਕਦੇ ਹਾਂ, ਵੀ ਆਪਾਂ ਆਪਣੇ ਪਾਣੀਆਂ ਨੂੰ ਸਾਂਭ ਸਕਦੇ ਹਾਂ। ਤੇ ਇਹ ਨਾ ਆਪਾਂ ਆ ਪੰਜਾਬ ਵਾਲਿਆਂ ਨੇ ਜਾਂ ਇੰਡੀਆ ਵਾਲਿਆਂ ਨੇ ਵੀ ਆਪਣਾ ਥੱਲੋਂ ਪਾਣੀ ਵੇਖ ਲਓ ਕਿੰਨਾ ਡੂੰਘਾ ਕਰ ਲਿਆ ਆਪਾਂ। ਤੇ ਕਈ ਐਸੇ ਦੇਸ਼ ਆ ਅਜੇ ਵੀ ਵੀ ਜਿਨ੍ਹਾਂ ਨੇ ਆਪਣਾ ਪਾਣੀ ਵਾਲਾ ਭੰਡਾਰ ਹੇਠਲਾ ਨਾ ਧਰਤੀ ਦੇ ਵਿੱਚ ਜਿਹੜਾ ਵਾ ਉਹਨੂੰ ਛੇੜਿਆ ਤੱਕ ਨਹੀਂ ਅਜੇ। ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇਸ਼ਾਂ ਦੇ ਕੋਲੋਂ ਆਪਾਂ ਨੂੰ ਮੁੱਲ ਪਾਣੀ ਲੈਣਾ ਪੈਣਾ ਵਾ। ਤੇ ਜੇ ਆਪਣੇ ਪਲੈਨਟ ਦੇ ਉੱਪਰ, ਆਪਣੇ ਧਰਤੀ ਦੇ ਉੱਪਰ ਜਾਂ ਆਪਣੇ ਹਿੱਸੇ ਦਾ ਜਿਹੜਾ ਪਾਣੀ ਆ ਉਹ ਨਾ ਹੋਵੇ ਤੇ ਕਿੱਦਾਂ ਦੀ ਜ਼ਿੰਦਗੀ ਹੋਊਗੀ? ਬਾਕੀ ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ। ਤੇ ਖਾਸ ਗੱਲ ਇਹ ਆ ਵੀ ਜਿਹੜਾ ਆਪਣੇ ਘਰਾਂ ਦੇ ਵਿੱਚ ਵਾਧੂ ਪਾਣੀ ਜਾਂਦਾ ਨਾ, ਟੂਟੀਆਂ ਚੱਲਦੀਆਂ ਰਹਿੰਦੀਆਂ ਵਾ, ਉਹਨੂੰ ਵੀ ਆਪਾਂ ਜੇ ਕਿਤੇ ਨਾ ਸਾਂਭ ਲਈਏ ਵੀ ਜਿੰਨਾ ਪਾਣੀ ਚਾਹੀਦਾ ਵਾ ਓਨਾ ਕੀ ਆਪਾਂ ਵਰਤ ਲਈਏ ਤੇ ਜ਼ਿਆਦਾ ਵਧੀਆ ਵਾ।
ਠੀਕ ਆ ਜੀ, ਸਾਰੇ ਜਣੇ ਇਸ ਚੀਜ਼ ਦਾ ਖਿਆਲ ਰੱਖਿਓ।